ਜਿਹੜੇ ਆ ਰਹੇ ਨੇ?
ਬਹੁਤ ਸੋਹਣੇ ਰੁਝਾਨ ਆ ਰਹੇ ਔਰ ਮੇਰਾ ਖਿਆਲ ਤਿੰਨ ਸੀਟਾਂ ਹੁਣ ਤੱਕ ਕਾਂਗਰਸ ਦੀਆਂ ਜਿਹੜੀਆਂ ਅਨਾਉਂਸ ਹੋਈਆਂ, ਲੇਕਿਨ ਉਹ ਸਰਟੀਫਿਕੇਸ਼ਨ ਜਿਹੜੀ ਆ ਉਹਦੇ ਚ ਉਹ ਦੇ ਨਹੀਂ ਰਹੇ ਕਿ ਇਹਨੂੰ ਅਸੀਂ ਦੁਬਾਰੇ ਰੀ ਕਾਊਂਟਿੰਗ ਕਰਾਉਣੀ ਹੈ ਜਾਂ ਇਹਨੂੰ ਵੇਖਣਾ ਹੈ, ਹਜੇ ਚੈੱਕ ਕਰਦੇ ਹਾਂ।
ਭਾਈ, ਫੋਨ ਪਿੱਛੇ ਕਰਿਓ, ਫਰੇਮ ਚ ਆ ਰਹੇ।
ਸੋ ਮੈਨੂੰ ਲੱਗਦਾ ਜਿਹੜਾ ਜਿੱਤ ਕੇ ਉਹਨੂੰ ਸਰਟੀਫਿਕੇਸ਼ਨ ਦੇ ਦੇਣਾ ਚਾਹੀਦਾ ਹੈ। ਜਿਹੜਾ ਕੋਈ ਦੋ ਵੋਟਾਂ ਤੇ ਜਿੱਤਿਆ ਜਾਂ ਇੱਕ ਵੋਟ ਤੇ ਜਿੱਤਿਆ, ਉਹਦੇ ਚ ਤਾਂ ਫਰਕ ਲੱਗਦਾ, ਬੰਦਾ ਰੀਕਾਊਂਟਿੰਗ ਕਰਾ ਲੇ। ਜਿਹੜਾ 60 ਵੋਟਾਂ ਤੇ 17 ਤੇ ਜਿੱਤ ਗਿਆ, ਉਹ ਅਨਾਉਂਸ ਕਰਨਾ ਚਾਹੀਦਾ। ਸੋ ਇਸੇ ਕਰਕੇ ਮੈਂ ਆਖਿਆ ਏਡੀਸੀ ਸਾਹਿਬ ਨੂੰ ਮਿਲਾਂਗੇ, ਕਿਉਂਕਿ ਐਸਡੀਐਮ ਤੇ ਤਾਂ ਸਾਨੂੰ ਕਿਸੇ ਤਰੀਕੇ ਦਾ ਕੋਈ ਵਿਸ਼ਵਾਸ ਨਹੀਂ ਹੈ।
ਬਾਈ ਜੀ, ਫੋਨ ਫਰੇਮ ਚ ਆ ਰਿਹਾ।
ਜਿਸ ਪ੍ਰਕਾਰ ਸਰਪੰਚੀ ਦੇ ਚੁਣਾਵ ਦੇ ਵਿੱਚ ਹੋਇਆ, ਤੁਸੀਂ ਸਭ ਨੇ ਆਪ ਦੇਖਿਆ, ਕਈ ਸਰਪੰਚ ਉਡਾ ਹੀ ਦਿੱਤੇ ਗਏ, ਕਹਿੰਦੇ ਕਿ ਕਾਗਜ਼ ਵਾਪਸ ਲੈ ਲਏ ਗਏ। ਸੋ ਸੋਹਣੇ ਰੁਝਾਵ ਹੈ ਔਰ ਮੈਨੂੰ ਲੱਗਦਾ ਕਿ ਕਾਫੀ ਜਿਹੜੀਆਂ ਗੱਲਾਂ, ਜੇ ਮੈਂ ਟੋਟਲ ਕੈਲਕੂਲੇਸ਼ਨ ਦੇਖਾਂ ਗਿੱਦੜਬਾਹੇ ਦੀ, ਜਿਹੜੀ ਅਸੀਂ ਵਿਧਾਨ ਸਭਾ ਬਾਈ ਇਲੈਕਸ਼ਨ 22,000 ਤੇ ਹਾਰੇ ਸੀ, ਤੇ ਜੇ ਮੈਂ ਉਹ ਸਾਰਾ ਨਜ਼ਰ ਆਵਾਂ ਤਾਂ ਹੁਣ ਜਿਹੜੇ ਰੁਝਾਨ ਹੈ, ਜੇ ਤਿੰਨਾਂ ਦੀ ਕੈਲਕੂਲੇਸ਼ਨ ਲਾਵਾਂਗੇ ਤਾਂ ਵੋਟ ਜਿਹੜੀ ਆ ਉਹ ਕਾਂਗਰਸ ਪਾਰਟੀ ਦੀ ਵੱਧ ਦਿਖ ਰਹੀ ਹੈ। ਹਾਂ, ਕਿਤੇ ਅਸੀਂ ਦੂਜੇ ਤੇ ਹੋਵਾਂਗੇ, ਕਿਸੇ ਤੇ ਇੱਕ ਅੱਧੇ ਪਿੰਡ 'ਚ ਹੋਰ ਲਾਸਟ ਤੇ ਹੋਵਾਂਗੇ, ਲੇਕਿਨ ਫਸਵੇਂ ਮੁਕਾਬਲੇ ਹੈ। ਜਿਵੇਂ ਸੱਤਾਧਰ ਪਾਰਟੀ ਤਿੰਨ ਚਾਰ ਥਾਵਾਂ ਦਾ ਮੈਨੂੰ ਹੁਣੇ ਪਤਾ ਲੱਗਿਆ, ਜਿਵੇਂ ਪਿਓਰੀ ਅਨਾਉਂਸ ਹੋਈ ਹੈ, ਤੀਜੇ ਨੰਬਰ ਤੇ ਹੈ। ਜਿਵੇਂ ਮੱਲਣ ਅਨਾਉਂਸ ਹੋਈ ਹੈ, ਤੀਜੇ ਨੰਬਰ ਤੇ ਹੈ, ਮਤਲਬ ਕਿ 15-1500 ਵੋਟ ਪਿੱਛੇ ਹੈ।
ਓਵਰਆਲ ਪੰਜਾਬ ਨੂੰ ਕਿਵੇਂ ਦੇਖਦੇ ਹੋ?
ਸੋ ਓਵਰਆਲ ਪੰਜਾਬ ਦੀ ਵੀ ਬਹੁਤ ਚੰਗੀ ਪਰਫਾਰਮੈਂਸ ਜਿਹੜੀ ਹੈਗੀ ਆ ਉਹ ਠੀਕ ਹੈ। ਜਿਸ ਪ੍ਰਕਾਰ ਆਮ ਤੌਰ ਤੇ ਜਿਹੜੇ ਨਤੀਜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਹੁੰਦੇ ਆ, ਤੁਸੀਂ ਜੇ ਮਗਰਲੀਆਂ ਚੋਣਾਂ ਇੱਥੋਂ ਦੇਖ ਲਓ ਤਾਂ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਅਸੀਂ ਜਿੱਤੇ ਸੀ, ਬਲਾਕ ਸੰਮਤੀ ਅਸੀਂ ਜਿੱਤੇ ਸੀ, ਇੱਕ ਦੋ ਨੂੰ ਛੱਡ ਕੇ, ਅਦਰਵਾਈਜ਼ ਸਾਰੀਆਂ ਅਸੀਂ ਜਿੱਤ ਗਏ ਸੀ। ਵੈਸੇ ਸਰਕਾਰਾਂ ਜਿੱਤ ਜਾਂਦੀਆਂ ਅਮੂਮਨ ਤੌਰ ਤੇ, ਧੱਕੇ ਦੇ ਬਾਵਜੂਦ, ਜ਼ਿਆਦਤੀ ਦੇ ਬਾਵਜੂਦ। ਬੈਲਟ ਪੇਪਰਾਂ ਦੀ ਜਿਹੜੀ ਚਰਚਾ ਸੀ ਕਿ 2-200 ਬੈਲਟ ਪੇਪਰ ਜਿਹੜਾ ਆ ਗਿਆ ਹੈ, ਪਾਤੇ ਹੈ, ਕਈ ਬੈਲਟ ਪੇਪਰ ਕਈ ਮੀਡੀਆ ਵਾਲਿਆਂ ਨੇ ਪਹਿਲਾਂ ਵੀ ਵਿਖਾਏ ਕਿ ਉਹ ਮਾਰਕੀਟ 'ਚ ਆ ਗਏ ਸੀ। ਉਹਨਾਂ ਤਮਾਮ ਚਰਚਾਵਾਂ ਦੇ ਬਾਅਦ ਸੋਹਣਾ ਸਾਨੂੰ ਕੰਮ ਲੱਗ ਰਿਹਾ। ਵਾਹਿਗੁਰੂ ਕਿਰਪਾ ਕਰੇ। ਹੁਣ ਜੇ ਗਿਣਤੀ ਮਿੰਤੀ ਦੇ ਵਿੱਚ, ਕਿਉਂਕਿ ਦੇਰੀ ਬੜੀ ਕਰ ਰਹੇ ਆ, ਰਾਤ ਦੇ 12-1 ਵੱਜ ਜਾਣਗੇ ਇਸ ਹਿਸਾਬ ਨਾਲ, ਸੋ ਕਈ ਵਾਰੀ ਰਿਜ਼ਲਟ ਬਦਲੇ ਜਾਂਦੇ ਆ ਮੌਕੇ ਤੇ।
ਅਕਾਲੀ ਦਲ ਦੀ ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ? ਡਾਇਨਾਸੌਰ ਫੇਰ ਆ ਗਏ ਕਹਿੰਦੇ।
ਤੇ ਡਾਇਨਾਸੌਰ ਜਿਹੜੇ ਆ ਗਏ ਜਾਂ ਨਹੀਂ ਆ ਗਏ, ਮੈਂ ਐਵੇਂ ਮਜ਼ਾਕੀਆ ਗੱਲ ਨਹੀਂ ਕਰੂੰਗਾ। ਅਗਰ ਅਕਾਲੀ ਦਲ ਪਰਫਾਰਮ ਠੀਕ ਕਰੇਗਾ ਤਾਂ ਇਹ ਸਾਡੇ ਵਾਸਤੇ ਬਿਹਤਰੀਨ ਹੈ। ਤੁਸੀਂ ਦੇਖੋ, ਜੇ ਅਕਾਲੀ ਦਲ ਪਰਫਾਰਮ ਕਰਦਾ ਗਿੱਦੜ ਵਿੱਚ, ਜੇ ਅਕਾਲੀ ਦਲ ਆਪਣਾ ਚੁਣਾਵ ਚਿੰਨ੍ਹ ਤੇ ਬੰਦਾ ਲੜਾਉਂਦਾ ਤਾਂ ਕਾਂਗਰਸ ਅਸੀਂ ਬਾਈ ਇਲੈਕਸ਼ਨ ਵੀ ਇੱਥੇ ਜਿੱਤਦੇ। ਹੋਇਆ ਕੀ ਕਿ ਅਕਾਲੀ ਦਲ ਨੇ ਆਪਣਾ ਸਿੰਬਲ ਤੇ ਬੰਦਾ ਹੀ ਨਹੀਂ ਸੀ। ਅੱਜ ਮੱਲਣ ਦੇ ਹਾਲਾਤ ਕੀ ਹੋਏ? ਜਿੱਥੇ ਅਸੀਂ 1500 ਵੋਟ ਘਟ ਗਏ ਸੀ, ਉੱਥੇ ਅੱਜ 1500 ਵੋਟ ਅਕਾਲੀ ਦਲ ਘਟ ਗਿਆ। ਸੋ ਕਹਿਣ ਦਾ ਮਤਲਬ ਹੈ, ਜੇ ਅਕਾਲੀ ਦਲ ਮੁਕਤਸਰ 'ਚ ਪਰਫਾਰਮ ਨਹੀਂ ਕਰੇਗਾ, ਜਿੱਥੇ ਉਹਨਾਂ ਦਾ ਗ੍ਰਹਿ ਖੇਤਰ ਹੈ ਔਰ 50 ਸਾਲਾਂ ਦਾ ਗੜ੍ਹ ਰਿਹਾ ਲੰਬੀ ਮੁਕਤਸਰ, malout, ਗਿੱਦੜਬਾਹਾ, ਤੇ ਫਿਰ ਹੋਰ ਕਿੱਥੇ ਪਰਫਾਰਮ ਕਰੇਗਾ? So for us to be very honest, ਸਾਨੂੰ ਇਹ ਲੱਗਦਾ ਹੈ ਕਿ ਅਕਾਲੀ ਦਲ ਪਰਫਾਰਮ ਕਰੇ, ਜਮਾ ਮਰਿਆ ਪਿਆ ਹੈ।
ਇਹ ਇੱਕ ਸੀਟ ਨਾਲ ਆ ਗਈ, ਚਾਰ ਸੀਟਾਂ ਅਕਾਲੀ ਦਲ ਉੱਡ ਗਿਆ ਸੀਗਾ, ਬਾਈ ਇਲੈਕਸ਼ਨ 'ਚ ਲੜਿਆ ਹੀ ਨਹੀਂ। ਸੋ ਇੱਕ ਸੀਟ ਤਰਨ ਤਾਰਨ ਤੇ ਜਾਂ ਬਲਾਕ ਸੰਮਤੀ ਨਾਲ ਜਿੱਤਣ ਨਾਲ ਨਹੀਂ ਕਹਿ ਸਕਦੇ ਡਾਇਨਾਸੌਰ ਆ ਗਏ ਜਾਂ, ਕਿਉਂਕਿ 15 ਦਿਨਾਂ ਦਾ ਰੁਝਾਨ ਬਦਲ ਜਾਂਦਾ।
ਸਰ, ਇੱਕ ਮਿੰਟ, ਰਾਜਾ ਵੜਿੰਗ ਦੀ ਬਾਈਟ ਹੈ। ਰਾਜਾ ਵੜਿੰਗ ਦੀ ਬਾਈਟ ਕਰ ਰਿਹਾ ਜੀ, ਬਾਈਟ।
ਸੋ ਪਰ ਅਕਾਲੀ ਦਲ ਦਾ ਪਰਫਾਰਮ ਕਰਨਾ ਕਾਂਗਰਸ ਪਾਰਟੀ ਦੇ ਵਾਸਤੇ ਬਿਹਤਰੀਨ ਹੈ।
ਮੈਂ ਦੱਸਦਾ ਤੁਹਾਨੂੰ। ਮੈਂ ਸਰ ਬਾਈਟ ਕਰ ਰਿਹਾ ਵੜਿੰਗ ਦੀ, ਮੈਂ ਦਿਖਾਉਣਾ।
ਸੁਖਬੀਰ ਦੇ ਐਲਾਨ ਦਾ ਕਿੰਨਾ ਇਫੈਕਟ ਪਿਆ ਜੀ ਗਿੱਦੜਬਾਹਾ ਚ ਵੀ ਲੱਗਦਾ ਤੁਹਾਨੂੰ?
ਸੁਖਬੀਰ ਦਾ ਗਿੱਦੜਬਾਹਾ ਤੋਂ ਅਨਾਉਂਸ ਕਰਨਾ ਫਰਕ ਪਿਆ ਇਸ ਚੀਜ਼ ਦਾ? ਗਿੱਦੜਬਾਹਾ ਤੋਂ ਅਨਾਉਂਸਮੈਂਟ ਹੋਈ ਸੀ।
ਨਹੀਂ, ਐਲਾਨ ਤਾਂ ਕਰਤਾ ਸੀ, ਪਰ ਐਲਾਨ ਵਾਪਸ ਲੈ ਗਏ। ਮੈਂ ਤੁਹਾਨੂੰ ਕਹਿਣਾ ਕਿ ਉਹ ਤੁਸੀਂ ਕਿਸੇ ਨੇ ਦੱਸਿਆ ਸੀ, ਉਹਨਾਂ ਨੇ ਆਪਣਾ ਪ੍ਰੈਸ ਨੋਟ ਤਾਂ ਵਾਪਸ ਲੈ ਲਿਆ ਸੀ।
ਹੂੰ ਹੂੰ
ਤੇ ਪਰ ਮੈਂ ਤਾਂ ਹੁਣ ਤਾਂ ਉਹਨਾਂ ਨੇ ਆਪ ਐਲਾਨ ਕੀਤਾ, ਉਹ ਵੀ ਮਜ਼ਾਕੀਆ ਤੌਰ ਤੇ, ਤੇ ਪ੍ਰੈਸ ਨੋਟ ਵਾਪਸ ਲੈ ਲਿਆ। ਜਦੋਂ ਮੈਂ ਕਹਿੰਦਾ ਸੀ ਸੁਖਬੀਰ ਜੀ ਜਾਇਓ ਨਾ, ਤੁਸੀਂ ਆਪ ਲੜਿਓ, ਫਿਰ ਮੇਰੀ ਵਾਈਫ ਨਹੀਂ ਲੜੂਗੀ, ਜੇ ਤੁਸੀਂ ਲੜੇ ਤਾਂ ਮੈਂ ਲੜੂੰਗਾ। ਯਾਦ ਹੈ ਯਾਰ, 100%।
ਹੁਣ ਵੀ ਤੁਹਾਡਾ ਉਹੀ ਡਿਸੀਜਨ ਰਹੇਗਾ ਜੀ ਫਿਰ?
ਕਦੇ ਰਾਜਾ ਵੜਿੰਗ ਮੈਦਾਨ ਛੱਡ ਕੇ ਭੱਜਿਆ ਹੈ? ਰਾਜਾ ਵੜਿੰਗ ਤਾਂ ਹਮੇਸ਼ਾ ਵੱਜਦੇ ਵੱਜ ਮੈਦਾਨ 'ਚ ਲੜਿਆ। ਕੋਈ ਚਾਰ ਪੰਜ ਵਾਰੀ ਜਿੱਤਿਆ ਭਲਵਾਨ, ਇੱਕ ਅੱਧੀ ਵਾਰੀ ਡਿੱਗ ਪਏ, ਉਹ ਵੀ ਬਾਈ ਇਲੈਕਸ਼ਨ 'ਚ। ਕੋਈ ਮੈਦਾਨ ਛੱਡ ਕੇ ਥੋੜੀ ਕਦੇ ਮੈਂ ਭੱਜਿਆ। ਸੋ ਹਮੇਸ਼ਾ ਜਿੱਥੇ, ਪਰ I think ਇਹ ਜਿਹੜੇ ਚੁਣਾਵ ਹੁੰਦੇ ਆ, ਇੱਕ ਤਰਫਾ ਸਰਕਾਰ ਦਾ ਚੁਣਾਵ ਹੁੰਦਾ, ਲੇਕਿਨ ਫਿਰ ਵੀ ਵੀ ਆਰ ਪਰਫਾਰਮਿੰਗ ਵੈਲ।
ਕੱਟ ਮਾਰ ਮੋਨੀਟਰ ਟਰਾਈ ਕਰੋ।
ਮੈਂ ਧੰਨਵਾਦੀ ਹਾਂ ਕਾਂਗਰਸ ਦਾ, ਕਾਂਗਰਸ ਦੇ ਲੀਡਰ ਸਾਹਿਬਾਨਾਂ ਦਾ ਔਰ ਪੰਜਾਬ ਦੀ ਜਨਤਾ।